ਵੇ ਤੂੰ ਕੋਈ ਜਨਾਨੀ ਆ? ਕਿੱਦਾਂ ਉਹਦੇ ਤਰਲੇ ਕੱਢਣ ਡਿਆ? ਕੋਈ ਬੰਦਿਆਂ ਵਾਲਾ ਰੋਬ ਵੀ ਰੱਖਿਆ ਕਰ। ਵੇ ਲੋਕੀ ਮੁੰਡੇ ਵਿਆਹੁੰਦੇ ਆ, ਪਰ ਆ ਤੇ ਮੈਂ ਨਾ ਝੁੱਡੂ ਵਿਆਹ ਕੇ ਮੈਂ ਤੇ ਅੱਗੇ ਨਾ ਫਾਹ ਪਾ ਲਿਆ ਸਗੋਂ।
ਮੰਮੀ, ਵਿਆਹੁੰਦੇ ਆ ਲੋਕ ਝੁੱਡੂ ਵਿਆਹੁੰਦੇ ਆ, ਪਰ ਨਵਾਂ ਲਿਆਉਂਦੇ ਆ, ਪਰ ਤਾਂ ਨਹੁੰ ਰੱਖਣੀ ਨਹੀਂ ਆਈ ਚੰਗਾ।
ਖਰੇ ਲੋਕੀ ਕਿੱਦਾਂ ਨਵਾਂ ਰੱਖਦੇ ਆ, ਤੂੰ ਮੈਨੂੰ ਹਾਂ ਰੱਖਣੀ ਦੱਸੇਗਾ ਵੀ ਕਿੱਦਾਂ ਨਵਾਂ ਰੱਖਣੀ ਆ।
ਮੈਨੂੰ ਤੇਰੀ ਨਹੀਂ ਸਮਝ ਆਉਂਦੀ, ਗਲਤੀਆਂ ਤੇਰੀਆਂ ਹੁੰਦੀਆਂ ਤੇ ਭੁਗਤਣੀਆਂ ਪਰਮਜੀਤ ਨੂੰ ਪੈਂਦੀਆਂ। ਉਹ ਮਾਂ ਤੇਰੀ ਉਹਦੇ ਦੁਆਲੇ ਹੋ ਜਾਂਦੀ ਹੈ ਤੇ ਉਹ ਵਿਚਾਰੀ ਕੀ ਕਰਿਆ ਕਰੇ।
ਉਹ ਚਾਹੇ ਜੋ ਮਰਜ਼ੀ ਕਹਿ ਲਓ ਮਾਂ ਆਪਣੀ ਨੂੰ, ਇਹ ਨਫ਼ਰਤ ਦੀ ਦਲਵਾਰ ਨਹੀਂ ਖਤਮ ਹੋਣੀ। ਇਹ ਤੇ ਪਤਾ ਨਹੀਂ ਕਿੰਨਾ ਕੁ ਚਿਰ ਇਹਨਾਂ ਦੇ ਦਿਵਾਲੇ ਹੀ ਰਹਿਣੀ ਆ।
ਤੂੰ ਹੀ ਚੁੱਪ ਕਰਿਆ ਚੰਗਾ, ਰੌਲੀ ਨਾ ਪਾ ਦੇ ਉਹਦੀ, ਸਿਰ ਨਾ ਖਾ ਮੇਰਾ, ਰਮਾਨ ਨਾਲ ਬਹਿ ਜਾ ਵਰਗੇ ਸਾਥ ਮੈਂ।
ਅੱਛਾ, ਮੈਨੂੰ ਚੁੱਪ ਕਰਾ ਲਿਓ, ਆਪਣੀ ਮਾਂ ਤੇ ਚੁੱਪ ਕਰਾਈ ਨਹੀਂ ਗਈ ਤੁਹਾਡੇ ਕੋਲ।
ਨਹੀਂ ਗਈ, ਸਿਰ ਹੀ ਖਾਈ ਜਾਂਦੀਆਂ ਦੋਵੇਂ, ਸਿਰ ਹੀ ਖਾਈ ਜਾਂਦੀਆਂ।
ਹੂੰ, ਹੁਣ ਠੰਡ ਪਈ ਆ ਮੇਰੇ ਕਾਲਜੇ ਨੂੰ। ਮੈਨੂੰ ਕਿਹੜਾ ਨਾਲ ਖੜਦੀ ਆ, ਸਾਨੂੰ ਕੀ ਪਤਾ ਕਿੱਥੇ ਪੈਸੇ ਡਾਬਨੀ ਤੂੰ।
ਨਾ ਮੰਮੀ, ਪੈਸੇ ਡਾਉਣ ਨੂੰ ਮੈਂ ਆਪਣੇ ਪੇਕਿਆਂ ਨੂੰ ਦੇਵਨੀ ਆ? ਤੁਸੀਂ ਹਾਂ ਗੱਲ ਕਰਦੇ ਹੀ ਹੋ ਨਾ, ਤੇ ਜੇ ਤੁਸੀਂ ਕਹਿੰਦੇ ਤਾਂ ਮੈਂ ਨਹੀਂ ਜਾਂਦੀ ਦਵਾਈ ਲੈਣ।